ਨਾ ਤੇ ਇਹਨੇ ਅੱਜ ਆਖਰੀ ਵਾਰੀ ਆਪਣਾ ਰੂਮ ਸਾਫ਼ ਕਰਾਉਣਾ ਵਾ। ਪਿੱਛੇ ਗੁਰਦੀਪ ਆ।
ਹੁਣ ਵੇਖ ਕਿਵੇਂ ਲੇਟ ਲੇਟ ਕੇ, ਲੇਟ ਲੇਟ ਕੇ ਸਫਾਈਆਂ ਕਰਨ ਡਿਆ ਦੀ ਢੋਲ। ਲੈ ਐ ਥੋੜੀ ਪਾੜਨ ਲਈ ਲਿਆਂਦਾ ਸੀਗਾ।
ਸਤਿ ਸ੍ਰੀ ਅਕਾਲ ਜੀ, ਕੀ ਹਾਲ ਚਾਲ ਆ? ਤੇ ਵਿਆਹ 'ਚ ਕਿੰਨੇ ਦਿਨ ਰਹਿ ਗਏ?
ਵਿਆਹ 'ਚ ਰਹਿ ਗਏ ਸਾਰੇ 15 ਦਿਨ।
ਕੋਈ 15 ਦਿਨ ਨਹੀਂ ਰਹਿ ਗਏ, ਕੱਲ ਨੂੰ ਤਾਂ, ਅੱਜ ਤਾਂ ਹਲਵਾਈ ਨੇ ਆ ਜਾਣਾ ਸ਼ਾਮ ਨੂੰ।
ਅੱਜ ਹਲਵਾਈ ਆ ਜਾਣਾ। ਸੋ ਜਿਹੜਾ ਆਹ ਰੂਮ ਆ ਜਿਹਦੇ 'ਚ ਮੰਨ ਲਓ ਗੈਸਟ ਗੁਸਟ ਆਉਣੇ ਆ ਤੇ ਅਮਨ ਦਾ ਉਹ ਕਿਹੜਾ ਵਿਆਹ 'ਚ ਲੈ ਕੇ ਆਉਂਦੇ ਹੁੰਦੇ ਆ? ਵਿਆਹ ਹੁੰਦਾ ਕਿ ਕੀ ਹੁੰਦਾ?
ਮੁੰਡੇ ਵਾਲੇ ਵਿਆਹ ਲੈ ਕੇ ਆਉਣਗੇ।
ਤੁਸੀਂ ਨਾ ਸ਼ਰਮ ਲਾਹੀ ਹੋਈ, ਤੁਹਾਨੂੰ 15 ਮਿੰਟ ਦੀ ਛੁੱਟੀ ਦਿੱਤੀ, ਤੁਸੀਂ ਦੋ ਦੋ। ਇਹ ਇਹਦਾ ਮੋਟਰਸਾਈਕਲ, ਹਾਂ। ਸੋ ਬੈਕ ਟੂ ਬੇਸਿਕ, ਅੱਜ ਅਮਨ ਨੇ ਆਖਰੀ ਵਾਰੀ ਸਾਡਾ ਰੂਮ ਸਾਫ਼ ਕਰਾਉਣਾ, ਉਦੋਂ ਬਾਅਦ ਇਹਨੇ ਕੰਮ ਨਹੀਂ ਕਰਾਉਣਾ ਕਿਉਂਕਿ ਉਹ ਤਾਂ ਮਜਾਜਨ ਬਣ ਕੇ ਆਇਆ ਕਰੂ ਸਾਡੇ ਘਰੇ। ਤੇ ਓਹੋ, ਇਹਨੇ ਮਜਾਜਨ ਬਣ ਕੇ ਸਾਡੇ ਘਰੇ ਆਇਆ ਕਰਨਾ ਵਾ ਹਨਾ। ਤੇ ਇਹਨੇ ਅੱਜ ਆਖਰੀ ਵਾਰੀ ਆਪਣਾ ਰੂਮ ਸਾਫ਼ ਕਰਾਉਣਾ ਵਾ। ਪਿੱਛੇ ਗੁਰਦੀਪ ਆ, ਕੋਟੀ ਗੁਰਦੀਪ ਤੂੰ ਲਾਹ ਦੇ।
ਇਹ ਨਹੀਂ ਲਹਿੰਦੀ।
ਪਿੱਛੇ ਰਾਜੂ ਨਹੀਂ ਤਿਆਰ ਆ ਕਿਉਂਕਿ ਸੋਫੇ ਬਾਹਰ ਕੱਢ ਕੇ ਸਾਫ਼ ਕਰਨੇ ਆ।
ਰੇਹੜੀ ਲੈ ਕੇ ਆ ਪਹਿਲਾਂ, ਆਹ ਕੂੜਾ ਚੱਕ ਇੱਥੋਂ ਸਾਰਾ। ਤੇ ਫਿਰ ਇੱਥੇ ਲਿਆ ਲਿਆ ਸੋਫੇ ਰੱਖਣੇ।
ਭੈਣ ਦਾ ਨਹੀਂ ਕਹਿਣਾ ਮੋੜਨਾ ਥੋੜੇ।
ਹਾਂ, ਭੈਣ।
ਥੋੜੇ ਦਿਨ ਹੀ ਆ ਬਸ, ਹੁਣ ਕਹਿਣਾ ਮੋੜਨਾ ਨਹੀਂ।
ਭੈਣ ਕਹਵੇ ਕੰਮ ਜਲਦੀ,
ਜਲਦੀ ਤੋਂ ਜਲਦੀ ਕੰਮ ਹੋ ਜੇ ਉਹ ਜਿਹੜਾ। ਤੇ ਭਾਈ ਟਾਈਮ ਹੋ ਗਿਆ, 10 ਵੱਜ ਚੁੱਕੇ ਆਲਰੇਡੀ। ਅਮਨ ਨੇ weight drop ਕਰ ਲਿਆ 3 ਕਿਲੋ, ਤੁਹਾਨੂੰ ਦੱਸ ਕੇ। ਜੀ ਆ ਬਈ ਸੋਫਿਆਂ ਦਾ ਹਾਲ ਦੇਖ ਲਓ ਜੀ ਕੀ ਹੋ ਚੁੱਕਾ। ਤੇ ਬਾਕੀ ਤੁਸੀਂ ਰੂਮ ਦੇਖ ਲਓ ਜੀ, ਘੈਂਟ ਆ। ਇਹਦੇ 'ਚ ਥੋੜੀ ਜਿਹੀ ਪ੍ਰੋਬਲਮ ਆਈ, ਇਹਦੇ ਥੱਲੇ ਵੱਜਣਾ ਸੀ ਵਾਟਰ ਪੇਂਟ ਤੇ ਉਹਨੇ ਇਹਦੇ ਤੇ ਵੀ ਲੋਹੇ ਵਾਲਾ ਪੇਂਟ ਮਾਰਤਾ, ਸੋ ਇਹ ਇਹਦੇ 'ਚ ਕਮੀ ਰਹੂਗੀ ਜੋ ਹੈ ਹੈ। ਬਾਕੀ ਤੁਸੀਂ ਦੱਸੋ ਕਿੱਦਾਂ। ਉਹ ਥੱਲੇ ਹੁਣ ਸੁੱਕਦਾ ਪਿਆ ਆ ਤੇ ਸਾਹਮਣੇ ਆਪਣੀ ਅਲਮੀਰਾ ਤੁਸੀਂ ਰੈਡੀ ਚੈੱਕ ਕਰ ਸਕਦੇ ਜੇ। ਤੇ ਇੱਥੇ ਆਪਾਂ LCD ਵੀ ਅੱਜ ਲਾ ਦੇਣੀ ਆ, ਮੁੰਡੇ ਆਉਂਦੇ ਆ ਤੇ ਨਾਲ ਦੀ ਨਾਲ ਲਾ ਕੇ ਰੈਡੀ ਸ਼ੈਡੀ ਕਰ ਦੇਣੀ ਇਹਨੂੰ। ਪਰਦੇ ਪੁਰਦੇ ਸਾਰੇ ਬੰਦੇ ਨੂੰ ਪੈਣ ਲੱਗੇ ਕਮਰੇ ਨੂੰ ਹੁਣ। ਤੇ ਚੈੱਕ ਕਰੋ, ਕੱਪੜੇ ਕੁੱਪੜੇ ਆਪਾਂ ਰੱਖਣ ਲੱਗ ਪਏ ਹਾਂ ਵਿੱਚੇ ਟਾਈਮ ਨਾਲ। ਆਹ ਬੱਲੇ ਖਿਡੌਣੇ ਛਿਡੌਣੇ। ਵਾਹ ਜੀ ਵਾਹ।
ਗੁੱਗੂ ਮੋਟਾ ਕੰਡੇ ਤੇ ਚੜ੍ਹਿਆ, ਮੋਟਾ ਸੌਰੀ ਕਹਿ ਗਿਆ।
ਸੌਰੀ ਕਹਿਣਾ ਉਹਨਾਂ ਨੇ। ਚਲੋ ਜੀ, ਸਾਰੀਆਂ ਕੁਝ ਤਿਆਰੀਆਂ। ਦੇਖੋ, ਬਿੱਲੀ ਦੇ ਅੰਦਰ ਇੰਨੀ ਕੁ ਜ਼ਿਆਦਾ ਡੰਡ ਲਾਤੀ ਹੈ ਨਾ, ਚਲੋ ਕੰਮ ਤਾਂ ਕਰਾ ਲਈਦਾ ਪਰ ਸਾਂਭੇ ਥੋੜੀ ਜਿਹੀ ਉੱਤੇ ਉਹ ਵੀ ਪਾਈ ਸੀ, ਪਰ ਡੰਡ ਲਹਿ ਗਈ ਸਾਰੀ, ਟੋਟਲੀ ਡੰਡ।
ਗੁੱਗੂ।
ਕੁੱਲ ਮਿਲਾ ਕੇ ਡੰਡ ਲਹਿ ਗਈ।
ਉਹ ਸਾਫ਼ ਕਰ ਦੇਣਗੇ। ਇਹ ਤਾਂ ਹੌਲਾ ਵੀਰੇ, ਜਿਹੜਾ ਇਹ ਹੁਣ ਨਵਾਂ ਗੱਦਾ ਲਿਆਂਦਾ, ਉਹਦਾ ਬਾਹਲਾ ਭਾਰਾ, ਉਹ ਤਾਂ ਜਮਾ ਹੀ ਨਹੀਂ ਚੱਕਿਆ ਜਾਂਦਾ। ਹਾਂ, ਉਹ ਹੀ ਘੁਲੀ ਜਾਂਦਾ ਗੁੱਗੂ ਤਾਂ। ਦੱਸ, ਤੁਸੀਂ ਕੰਮ ਸੁਆਹ ਕਰਨੇ ਆ। ਵਾਹ।
ਭੂਆ, ਸਾਰੇ ਧੋਣ ਵਾਲੇ ਕੱਪੜੇ ਆ, ਸਾਰੇ ਲੈ ਜਾ, ਕਿਉਂਕਿ ਇੱਥੇ ਖਰਾਬ ਹੀ ਹੋਏ ਪਏ ਸਾਰੇ ਘੱਟਾ ਪੈ ਪੈ ਕੇ। ਆਵੇ ਬਸ ਲੈ ਚੱਲ, ਬਾਕੀ ਉਹਨੇ ਚੱਕ ਦੇਣੇ ਇੱਥੋਂ।
ਅਮਨ, ਬੁਰਸ਼ ਰਹਿ ਗਿਆ, ਬੁਰਸ਼।
ਬੁਰਸ਼ ਕਿਹੜਾ ਲਿਆਵਾਂ?
ਇਹ ਤੈਨੂੰ ਵੇਖੀ ਚਮਕਦਾ, ਵੇਖੀ ਕਿਵੇਂ।
ਚੱਲ ਲਿਆਉਨੇ ਆ।
ਆਪਣੇ ਹਵਾ ਜੀ ਵਾਲਾ ਫਿਰ।
ਲੈ ਲੈ। ਆਇਓ ਆਇਓ, ਆ ਕਾਹਦੇ ਲਈ ਪਾਇਆ ਇੱਥੇ? ਹੈ ਅੰਮੀ, ਇਹ ਕੀ ਧੁੱਪੇ ਸੁੱਕਣੇ ਪਾਇਆ ਵਾ?
ਧੁੱਪੇ ਸੁੱਕਣੇ ਨਹੀਂ, ਇਹਨੂੰ ਕਿਹਾ ਉੱਠ ਕੇ ਕੰਮ ਕਰ, ਕਰ ਲੈਂਦਾ ਸੀ। ਮੈਨੂੰ ਅੱਜ ਦਾ ਦਿਨ ਫਿਰ ਆਉਣ ਦੇ ਤੇ ਮੈਂ ਆਣ ਕੇ ਤੇ ਫੇਰ ਤੋਂ ਕੰਮ ਕਰੂੰਗਾ।
ਇਹ ਰਾਤ ਹੀ ਐ ਕਰਦਾ ਸੀ। ਆਏ ਹਾਏ ਆਏ ਹਾਏ।
ਮੇਰੀ ਲੱਤ ਜੀ, ਮੇਰੀ ਪਹਿਲਾਂ ਦੁਖੇ, ਕਹਿੰਦਾ ਲੱਤ ਜੀ ਲਿਆਂਦੀ ਕਰਦਾ।
ਆ ਲੈ ਨਿੱਕੇ ਗੁੱਗੂ, ਇਹ ਸੁੱਕਣੇ ਪਾਇਆ ਅੱਜ ਲਿਆ ਕੇ ਬਾਹਰ ਵੱਡੇ।
ਇਹਨੂੰ ਬੁਖਾਰ।
ਅੱਧੀ ਰਾਤ ਤੱਕ ਤਾਂ ਆਉਣਾ ਨਹੀਂਗਾ।
ਆ।
ਉਦੋਂ ਬੁਖਾਰ ਨਹੀਂ, ਘਰੇ ਆ ਕੇ ਬੁਖਾਰ।
ਕਿੰਨਾ ਪਿੰਡਾ ਤਪਦਾ ਇਹ ਦੱਸ।
ਦਵਾਈ ਦੇ, ਫਿਰ ਮੈਂ ਕਿਹਾ ਦਵਾਈ ਦਿੱਤੀ, ਮੈਂ ਕਿਹਾ ਮੈਂ ਫੇਰ ਦਵਾਈ ਪੁੱਛ ਲਈ, ਮੈਂ ਇੰਨੀ ਬਿਮਾਰ ਸੀ।
ਹਾਂ।
ਜਮਾ ਨਹੀਂ ਪੁੱਛਿਆ।
ਤੇ ਹੋਰ ਵੇਖ ਲਾ, ਤੇ ਅੱਗੋਂ ਕਿੰਨੀਆਂ ਕਿੰਨੀਆਂ ਗੱਲਾਂ ਕਰਦਾ ਸੀ।
ਲੈ ਕੇ ਕਹਿੰਦਾ ਮੈਂ ਵੀ ਨਹੀਂ ਖਾਂਦਾ, ਜਾ ਭੱਜ ਜਾ ਮੈਨੂੰ ਕਹਿੰਦਾ।
ਹਾਂ। ਗੱਲਾਂ ਹੀ ਆਉਂਦੀਆਂ ਇਹਨਾਂ ਨੂੰ ਹਾਲ।
ਮੈਂ ਕਿਹਾ ਮੈਂ ਤਾਂ ਆਹੀ ਲੈ ਕੇ ਜਾਂਦੇ ਹੁੰਦੇ।
ਹਾਂ। ਵੇ ਮੈਂ ਉਹਨੂੰ ਜਮਾਂ ਮਲਦੀ ਰਹੀ ਉਹਦੇ ਪੈਰ ਚੰਗੀ ਤਰ੍ਹਾਂ।
ਇਹ ਸਾਰਾ ਕੁਝ ਉੱਧਰ ਰੱਖ
ਹਾਂ, ਮੈਂ ਤੁਰਨ ਜੋਗੀ ਹੋਈ ਹਾਂ।
ਕੌਣ?
ਆਹ ਇੰਨੀ ਭਾਰੀ ਚੀਜ਼ ਦਾ।
ਰਾਜੂ ਵੀਰੇ, ਇਹ ਤਾਂ ਨਹੀਂ ਕੋਈ ਗੱਲ ਹੋਈ। ਤੂੰ ਐਡੀਆਂ ਭਾਰੀਆਂ ਭਾਰੀਆਂ ਚੀਜ਼ਾਂ ਤੂੰ ਚੱਕੇਂਗਾ ਤੇ ਹੌਲੀਆਂ ਚੀਜ਼ਾਂ ਕੌਣ ਚੱਕੂਗਾ? ਹੈਂ? ਆ ਜਿਹੜਾ ਹੌਲਾ ਹੌਲਾ ਸਮਾਨ ਕੌਣ, ਹੌਲਾ ਹੌਲਾ ਸਮਾਨ ਕੌਣ ਖਿੱਚੂਗਾ?
ਤੁਹਾਨੂੰ ਮੌਕਾ ਦੇ ਕੇ ਨਹੀਂ ਵੇਖੀ ਨਿਕਲਦਾ।
ਨਹੀਂ ਨਿਕਲਦਾ, ਇਹ ਸ਼ੀਸ਼ਾ ਪਹਿਲਾਂ ਚੱਕੋ। ਆਨੀ ਸ਼ੀਸ਼ਾ ਇਹ ਜਦੋਂ ਠਾਹ ਨੂੰ ਆਇਆ ਨਾ ਹਰਮਨ, ਚੱਕ ਲੈ ਚੱਕ।
ਨਹੀਂ, ਕੁਛ ਨਹੀਂ।
ਆਂਦ ਆਂਦ ਕਿਵੇਂ ਘੱਟੋ ਘੱਟੀ ਹੋਇਆ ਪਿਆ ਕੰਮ। ਓਹੋ, ਗੁੱਗੂ ਦੇ ਕਮਰੇ ਦਾ ਫਰਨੀਚਰ ਵੇਖਣ ਨੂੰ ਤਾਂ ਜੀ ਨਹੀਂ ਕਰਦਾ।
5 ਮਿੰਟ ਖੜ ਤੂੰ, ਖੜ ਜਾਵੇ, ਬਣਦਾ ਵੇਖ।
ਆਹ ਕੀ ਸੀ?
ਤੇ ਵੀਰੇ, ਉਹ ਕਿੱਥੇ ਆ? ਘਰੇ ਚਲਾ ਗਿਆ ਸੀਗਾ।
ਉਹ ਲੱਗਦਾ ਘਰੇ ਹੀ ਚੱਲ ਗਿਆ ਭੈਣੇ।
ਕਿਉਂ, ਉਹਨੇ ਛੁੱਟੀ ਕਰ ਲਈ ਅੱਜ ਵੀਰੇ? ਵੇਖੀ ਉਹ ਕਿੰਨੇ ਸੋਹਣਾ ਲੱਗਦਾ ਸ਼ੀਸ਼ਾ ਹਨਾ, ਉਹਦੇ ਉੱਤੇ ਉਹ ਪਈ ਆ ਤਰੇਲ ਜੀ ਪਈ, ਕਿੱਡੀ ਸੋਹਣੀ ਲੱਗਦੀ ਨਾ ਸ਼ੀਸ਼ੇ ਤੇ। ਆਪਾਂ ਕੁਛ ਨਹੀਂ ਲਾਉਣਾ, ਕੁਛ ਨਹੀਂ ਲਾਉਣਾ ਆਪਾਂ, ਇਹ ਸਾਰਾ ਕੁਛ ਗੁੱਗੂ ਹੋਣੇ ਤੇ ਕਰ ਦੇਣਾ ਮਿੰਟ ਚ ਮਾਣੀ ਨੇ। ਆਪਾਂ ਬਸ ਦੇਖਣਾ ਜਿੱਡੀ ਇਹਨਾਂ ਨੇ ਸਪੀਡਾਂ ਫੜੀਆਂ ਨਾ ਸਮਾਨ ਕੱਢਣ ਚ।
ਝਾੜੂ ਦਾ ਭੂਆ ਮਾਰ ਦੂ।
ਸਮਾਨ ਬਾਹਰ ਕੱਢਦੀ ਆ ਭੂਆ, ਝਾੜੂ ਚੰਗੀ ਤਰ੍ਹਾਂ ਮਾਰ ਦੂਗੀ।
ਹਾਂ। ਨਹੀਂ, ਸਾਫ਼ ਕਾ ਘੱਟਾ ਮਿੱਟੀ ਨਿਰਾ ਉਹਦੇ ਤੇ, ਇਹ ਕਿਹੜਾ ਬਾਹਲਾ ਔਖਾ ਵਾ ਇਹ ਚੱਕਣਾ। ਆ ਵੇਖ ਲੋ ਰੰਗ ਵਾਲਿਆਂ ਦਾ ਕੰਮ। ਲੈ ਵੀਰੇ, ਆ ਜਗ੍ਹਾ ਕਿੰਨੀ ਛੱਡ ਗਏ ਵੇਖ ਲਾ। ਵੀਰੇ ਵੇਖ, ਘੁਲਿਆ ਘਲਾਇਆ ਹੋਣਾ ਉੱਥੇ, ਰੰਗ ਮਾਰ ਦਈਏ, ਦੋ ਬੁਰਸ਼ ਆਪਾਂ ਹੀ ਇੱਥੇ।
ਹਾਂਜੀ, ਬੜੀ।
ਵੇਖ, ਇੰਨਾ ਇੰਨਾ ਵਜਨ ਚੱਕ ਕੇ ਜਾਂਦੀ ਪਈ, ਮੈਂ ਕਿਹਾ ਵਲ ਵੁਲ ਹੀ ਨਾ ਪੈ ਜੇ ਲੱਕ 'ਚ ਇਹਦੇ।
ਆਹ ਤਾਂ ਪਾਸੇ ਰੱਖਣਾ ਆ ਚਾਰਜਰ।
ਆ ਹੁਣ ਕਬਜੇ ਕੁਬਜੇ ਚੱਕੀ ਲਿਜਾਨਾ ਵਾ, ਇਹ ਲਾਉਣ ਵਾਲੇ ਆ। ਓਹੋ ਹੋ ਹੋ। ਗੱਤੇ 'ਚ ਪਾ ਲਓ ਇੱਥੋਂ, ਆਹ ਵਾਲੇ ਆ ਕਬਜੇ ਕੁਬਜੇ ਜੇ ਸਾਰੇ ਚੱਕ ਕੇ ਇੱਕ ਗੱਤੇ 'ਚ ਪਾ ਲਓ। ਹੈਂ? ਇਹ ਵੀ ਬਾਹਰ ਲੈ ਆਣਾ। ਉਹ ਭਾਰਾ ਸਮਾਨ ਵੀ ਚੱਕ ਲਓ ਜਿਹੜਾ ਕੰਧ ਦੇ ਨਾਲ ਲੱਗਾ ਪਿਆ। ਹਾਂ, ਸੰਦੀਪ ਕਹਿੰਦੀ ਇੰਨਾ ਭਾਰਾ ਸਮਾਨ ਮੈਂ ਚੱਕਦੀ ਆ।
ਇਹ ਉਹਦੇ ਤੇ ਰੱਖ ਲਈ ਆਪਾਂ, ਜਿਹੜਾ ਹੁਣ ਨਹੀਂ ਪਾਉਂਦੇ ਰੱਖਦੇ ਬਾਹਰ।
ਚੱਕ ਲਓ, ਚੱਕ ਲਓ। ਇਹ ਹੈ ਗੁੱਗੂ ਨਿੱਕੇ ਕੇ ਕਮਰੇ ਦੇ ਪੱਲੇ ਆ, ਧਿਆਨ ਨਾਲ ਰੱਖਿਓ, ਹੋਰ ਕਿਤੇ ਮੋਟਾ ਤੁਹਾਡੇ ਗਲ ਪੈਂਦਾ ਹੋਵੇ। ਕਹੇ ਮੇਰੇ ਪੱਲਿਆਂ ਦਾ ਨੁਕਸਾਨ ਕਰਤਾ। ਆ ਸਿੰਗਲ, ਹਾਂ, ਇਹ ਜੋੜਿਆ ਨਾ, ਪੂਰਾ ਬੈੱਡ ਜੁੜਿਆ ਹੋਇਆ ਇਹ ਤਾਂ ਟੇਢਾ। ਹਾਂ। ਇੱਕ ਆਹ ਕੀ ਇਹਨਾਂ ਨੂੰ ਕਹਿੰਦੇ ਹੁੰਦੇ? ਲੈ ਵੇ, ਸਫਾਈ ਤਾਂ ਕੀਤੀ ਨਹੀਂ ਤੇ ਤੂੰ ਇੱਥੇ ਆ ਵੇਖ, ਘੱਟੇ ਦੇ ਉੱਤੇ ਹੀ ਕੱਪੜੇ ਰੱਖੇ ਪਏ, ਬਾਹਲੇ ਸਿਆਣੇ ਨੇ। ਲੈ ਇਹਦੇ ਪਹਿਲਾਂ ਇੱਕ ਜਾਣਾ ਵੀਰੇ, ਇੱਕ ਜਾਣਾ ਨਾ ਇਹਨਾਂ ਦੀ ਕਪੜਿਆਂ ਦੀ ਚੰਗੀ ਤਰ੍ਹਾਂ ਸਫਾਈ ਕਰੋ। ਹੈਂ? ਨਹੀਂ, ਇਹਨੇ ਇੰਨਾ ਜ਼ਿਆਦਾ ਕੰਮ ਕਰ ਲਿਆ ਭਾਈ, ਦੇਖ ਸਕਦੇ ਹੋ ਤੁਸੀਂ। ਦੱਸ ਗੁੱਗੂ।
ਕਦਰ ਨਹੀਂ ਨਾ ਕਰਨੀ।
ਗੁੱਗੂ। ਸੁੱਕਾ ਕੱਪੜਾ ਦੇਈਂ ਸੰਦੀਪ ਵੀਰੇ ਨੂੰ।
ਕਾਹਦੇ ਲਈ, ਕੰਮ ਕਰਨ ਲਈ ਠਾਇਆ ਕਿ ਤੈਨੂੰ ਸੌਣ ਲਈ ਠਾਇਆ?
ਆ।
ਕੁਰਸੀ ਤੇ ਬਹਿ ਕੇ ਤੇ ਸੌਂ ਜਾ ਹੁਣ ਇੱਥੇ।
ਬੁਖਾਰ ਚੜ੍ਹਿਆ ਵੇਖ ਇਹਨੂੰ।
ਲੈਂਦਾ ਇਹ ਕਮਰਾ ਹਨਾ।
ਹੋਰ ਕਿੰਨਾ ਸਮਾਨ ਵਾਧੂ ਕੋ ਸਾਂਭਦਾ।
ਅਰੇ ਬੰਦੇ ਹੀ ਕਿੰਨੇ ਆਪਾਂ ਹਨਾ। ਇੰਨੇ ਬੰਦੇ ਆ ਤਾਂ ਮਿੰਟ ਮਿੰਟ ਕੰਮ ਹੋ ਜਾਂਦਾ। ਮੰਮੀ, ਕੋਈ ਗਿੱਲਾ ਕੱਪੜਾ ਲਿਆਓ, ਆ ਵੀ ਸਾਫ਼ ਕਰੀਏ, ਢੋ ਵੀ।
ਸਾਰਾ ਕੁਝ ਹੀ ਸਾਫ਼ ਕਰਨਾ, ਕੱਲੀ ਕੱਲੀ ਚੀਜ਼।
ਬੁਰਸ਼ ਲਿਆ ਮਣਾ।
ਪਹਿਲਾਂ ਵੈਕਿਊਮ ਨਾਲ ਸਾਰਾ ਘੱਟਾ ਝਾੜ ਲਈਏ, ਫੇਰ ਉੱਤੋਂ ਕਰਾਂਗੇ।
ਆ ਚੀਜ਼ਾਂ ਲਾਉਣਗਾ ਨਾ।
ਨਹੀਂ, ਪਹਿਲਾਂ ਵੈਕਿਊਮ ਨਾਲ ਉਹਨੂੰ ਸਾਰਾ ਕਰ ਲੈਣ ਦੇ, ਫਿਰ ਇੱਕ ਇੱਕ ਚੀਜ਼ ਜਿਹੜੀ ਵੈਕਿਊਮ ਕਰੀ ਜਾਊਗਾ, ਉਹਦੇ ਤੇ ਗਿੱਲਾ ਕੱਪੜਾ ਮਾਰ ਕੇ ਐ ਧੁੱਪੇ ਉਹਨੂੰ ਧੁੱਪ ਲਵਾਵਾਂਗੇ ਚੰਗੀ ਤਰ੍ਹਾਂ।
ਸਾਰੇ ਸੋਫੇ।
ਲਓ ਜੀ, ਆ ਜਿਹੜੀ ਹੁਣ ਆ ਚੀਜ਼ਾਂ ਨਾ, ਇਹ ਸਾਫ਼ ਸਾਰੀਆਂ ਹੋਣਗੀਆਂ ਕਿਉਂਕਿ ਚੀਜ਼ਾਂ ਡੁੱਲ ਗਈਆਂ ਆ।
ਚੰਗਾ।
ਓਏ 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 ਓਏ, ਆ ਆ ਆ 2020।
ਉਧਰ ਕਿੱਡਾ ਮੋਟਾ ਹੱਥ ਵੇਖ।
ਬੇੜਾ ਗਰਕ, ਘੱਟਾ ਬਾਹਰ ਕੱਢੀ ਜਾਂਦਾ ਵਿੱਚੋਂ। ਤੇ ਕੁਛ ਹੱਦ ਤੱਕ ਸਾਫ਼ ਹੋ ਗਿਆ ਜੇ। ਵੇਖ ਲਓ ਕੰਮ ਵਾਲੀ ਕੁੜੀ ਜਿਹਦਾ ਵਿਆਹ ਡਾਊਨ ਟੂ ਅਰਥ ਹੋ ਕੇ ਲੱਗੀ ਕਿ ਨਹੀਂ? ਤੇ ਮੰਮੀ ਇਹਦੀ ਵੇਖ ਲਓ, ਕੁਰਸੀ ਨਾਲ ਲੱਗੀ ਕਿ ਨਹੀਂ? Very good.
ਇੱਕ ਸਾਲ ਲੈ ਕੇ।
ਸਾਫ਼ ਸਫਾਈ ਇਹਦੇ ਵੇਖੋ ਗੁਣ ਕਿੰਨੇ ਆ।
ਮੈਂ ਹੀ ਕਰ ਜਾਣੀ ਥੋੜੀ ਸਫਾਈ, ਕਰਾ ਜਾਣੀ ਬਸ।
ਹਾਂ, ਵਾਕਈ ਤੂੰ ਕਰ ਜਾਣੀ ਸਫਾਈ।
ਸਾਰਾ ਸਾਲ ਲਾਉਣੇ।
ਆ ਕੀ ਆ ਲੱਛਣ ਗੁਰਦੀਪ ਦੇ ਵੇਖ ਲਓ।
ਘੱਟਾ ਡਾਉਣੀ ਵੀ ਨਹੀਂ ਨਿਕਲੂਗਾ ਇਹਨਾਂ ਚੋਂ।
ਇਹ ਔਖਾ ਭਾਈ।
ਹੋਰ ਕੋਈ ਕੰਮ ਕਹਿ ਦਈਏ ਤੇ ਤੋਂ ਹੋਣਾ ਨਹੀਂ। ਵੇਖ ਆਪਦੇ ਕਮਰੇ ਵਾਰੀ ਵੇਖ ਮੰਮੀ ਕਿਵੇਂ ਮੀਨਾ ਉਹ ਜਾ ਪਰੇ, ਕਿਸੇ ਦੇ ਕਮਰੇ 'ਚ ਨਹੀਂ ਲੱਗਾ, ਕਿਸੇ ਦੇ ਵੀ ਨਹੀਂ।
ਮੈਂ ਸਾਰਿਆਂ ਦੇ ਕਮਰੇ ਦੀ ਲੱਗਾ ਹੁੰਦਾ ਮੈਂ ਹਰ
ਆਪਦੇ ਹੀ ਢੋਪ ਦੀ ਪਈ। ਉਧਰ ਵੀ ਉਹ ਕਮਰਾ ਸਾਫ਼ ਤਾਂ ਪਤਾ ਕਿਉਂ ਕਰਾਉਂਦਾ ਪਿਆ ਸੀ ਵੀ ਆਪਦੇ ਕੱਪੜੇ ਅਲੱਗ ਕਢਵਾ ਸਕਾਂ ਜਿਹੜੇ ਮੈਂ ਅੰਦਰ ਰੱਖਣੇ ਆ।
ਇਹਦੀ ਤਾਂ ਨੀਤ ਸੀ ਵੀ ਮੈਂ ਢੋ ਹੀ ਫੇਰ ਬਦਲਾਉਣੀ ਆ।
ਆਹ।
ਉਹੋ ਜਿਹੇ ਇਹਦੇ ਲੱਕੜ ਵਾਲੇ ਜਿਨ੍ਹਾਂ ਨੇ ਸਾਰਾ ਬੂਰਾ ਪਾ ਪਾ ਕੇ ਤੇ ਭਰ ਦਿੱਤਾ।
ਵੀ ਆਪੇ ਮੰਨ ਜੂਗਾ।
ਆਹੋ, ਇਹ ਤਾਂ ਮੈਂ ਹੀ ਨਹੀਂ ਮੰਨਣ ਦਿੱਤਾ।
ਹੁਣ ਵੇਖ ਕਿਵੇਂ ਲੇਟ ਲੇਟ ਕੇ, ਲੇਟ ਲੇਟ ਕੇ ਸਫਾਈਆਂ ਕਰਨ ਦਿਆ ਦੀ ਢੋ ਦੀਆਂ।
ਆਹੋ, ਹੁਣ ਸਿੱਧਾ ਹੋ ਕੇ ਬਹਿ ਕੇ ਸਫਾਈ ਵੀ ਨਹੀਂ ਉਹ ਜੇ ਮਾਂ ਨੂੰ ਗੱਲਾਂ ਕਰਦਾ ਵਾ, ਮਾਂ ਨਾਲੋਂ ਪਹਿਲਾਂ ਬੁੱਢਾ
ਹਾਈਜੀਨਿਕ ਨਾਂ ਦੀ ਕੋਈ ਓਏ ਲੱਤਾਂ ਨਹੀਂ ਇੱਧਰਲੇ ਪਾਸੇ ਆਉਂਦੀਆਂ, ਢੋ ਲੱਗੀ
ਆ। ਲੱਗੀ ਆ ਇੱਥੇ।
ਇਹਦੀਆਂ ਲੱਤਾਂ ਨਹੀਂ
ਤੇ ਉੱਠ ਕੇ ਬੰਦਾ ਕਰ ਲਵੇ ਉਧਰ ਦੀ ਜਾ ਕੇ।
ਕੰਮ ਕਰਨਾ ਹੋਵੇ ਸਹੀ, ਸਿੱਧੀ ਨੀਤ ਨਾਲ ਕਰੇ ਬੰਦਾ।
ਮੇਰਾ ਰਾਜੂ ਨੇ ਮੇਰਾ ਪੂਰਾ ਸਾਥ ਦੇ ਦਿੰਦਾ। ਰਾਜੂ ਨੂੰ ਮੈਂ ਕੱਲ ਹੀ ਕਹਿੰਦਾ, ਮੈਂ ਕਿਹਾ ਤੂੜੀ ਮੈਂ ਲੈ ਕੇ ਆਉਣੀ ਤੇ ਪਰ ਮੇਰੇ ਨਾਲ ਨਾ ਕਮਰਾ ਸਾਫ਼ ਕਰਾਉਣਾ।
ਸਾਫ਼ ਕਰਾਉਣਾ।
ਰਾਜੂ ਨੂੰ ਤਾਂ ਫਿਰ ਸਾਥ ਹੁਣ ਦੇਣਾ ਹੀ ਪੈਣਾ ਵਾ।
ਦੇਣਾ ਪੈਣਾ ਬਈ ਰਾਜੂ ਨਾਲ।
ਜਦੋਂ ਇੰਨਾ ਕੰਮ ਖਰਾਬ ਕੀਤਾ ਤੇ।
ਰਾਜੂ ਨਾਲ ਮੈਂ ਨਹੀਂ ਸਾਥ ਦਿੰਦਾ, ਹਰ ਥਾਂ ਦੇ ਨਾਲ ਮੈਂ ਸਾਥ ਦਿੰਦਾ।
ਇੱਕ ਗੱਦੀ ਇਹੋ ਜਿਹੀ ਉਹ ਪਰਾਂ ਛੱਡ ਥੱਲੇ ਉੱਪਰ ਲਿਜਾ ਕੇ ਸੁੱਟੀ ਆ।
ਕਿੰਨੇ ਸੁੱਟੀ ਹੋਈ ਆ?
ਆ ਇੱਥੇ ਦੇ ਕੰਮ ਹੋਣਗੇ ਜਿੰਨੇ ਲਿਜਾ ਲੱਗਿਆ ਹੋਣਾ ਵਾ। ਉਹ ਪਈ ਛੱਡ ਦੇ ਥੱਲੇ।
ਸ਼ੀਸ਼ਾ ਵੀ ਪੂਰਾ ਬਾਈ ਸਾਫ਼ ਹੋ ਗਿਆ, ਗਿੱਲਾ ਕਰਤਾ।
ਲੈ ਕੇ ਆਓ ਉਹਨੂੰ ਇੱਧਰ।
ਆ ਵੇ ਕਿੱਡਾ ਸੋਹਣਾ, ਇਹ ਤੋਂ ਸਾਫ਼ ਹੋ ਗਈ ਢੋ।
ਰਾਜੂ, ਉਹ ਸੋਫੀਆਂ ਦੀ ਗੱਦੀ ਇੱਕ ਉੱਧਰ ਲਿਜਾ ਕੇ ਜਿਹੜੀ ਸੁੱਟੀ।
ਲੈ ਲੈ, ਇਹਨੂੰ, ਇਹਨੂੰ, ਇਹਨੂੰ ਇੱਧਰ ਨੂੰ।
ਤੇ ਤੁਸੀਂ ਮਾੜੀ ਦੇ ਦਾ ਵਾਲ ਹੀ ਸਾਰੇ ਖਿਲਾਰ ਤੇ ਚਕਵਾਉਂਦੀ ਚਕਵਾਉਂਦੀ ਦੇ। ਵੇ ਉਹਨੂੰ ਨਾ ਧੱਕ ਦੇ, ਉਹਦੀ ਲੋੜ ਆ। ਚਾ ਰਾਜੂ ਵੀਰੇ ਹੁਣੀ ਚਕਾ ਲਿਆਉਂਦੇ ਆ। ਰਾਜੂ ਵੀਰੇ, ਉਧਰੋਂ ਗੱਦਾ ਚੱਕ ਕੇ ਲਿਆਓ ਵੱਡਾ ਨਵਾਂ ਜਿਹੜਾ ਇਹਦਾ। ਹਾਂ, ਇਹ ਗੋਹਾ ਆਵੇ ਲੱਗੇ ਨਹੀਂ ਵੇ। ਪਹਿਲਾਂ ਉਧਰੋਂ ਗੱਦਾ ਚਕਵਾ ਕੇ ਲਿਆਉਣਾ ਸੀਗਾ।
ਪਹਿਲਾਂ ਹੁਣ ਇਹਨੂੰ ਚੱਕ ਲੈਂਦੇ, ਕੋਈ ਨਹੀਂ, ਬਾਹਰ ਵਾਲੀਆਂ ਚੀਜ਼ਾਂ ਅੰਦਰ ਚੱਲ ਗਈਆਂ। ਆਉਂਦੇ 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 ਇੱਧਰ ਲਿਆ।
ਇਹ ਇੱਥੇ ਲੱਗਦਾ, ਬਹੁਤ ਸੋਹਣਾ ਲੱਗਣਾ ਸੀ।
ਇਹ ਇੱਥੇ ਲੱਗਣਾ, ਸਾਫ਼ ਕਰਾਂਗੇ ਸਾਰਾ ਨਾ ਥੱਲੇ।
ਹੁਣ ਇੱਕ ਵਾਰ ਰਖਾ ਦੇ, ਬਾਅਦ ਚ ਸਾਫ਼ ਕਰਾਂਗੇ ਸਾਰਾ ਚੰਗੀ ਤਰ੍ਹਾਂ। ਹੁਣ ਟਾਈਮ ਹੈ ਨਹੀਂ ਇੰਨਾ।
ਆਉਂਦੇ, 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 ਆਉਂਦੇ। ਐਨੂੰ, ਐਨੂੰ, ਐਨੂੰ।
ਸਿੱਧਾ ਹੀ ਕੰਮ ਕਰੋ।
ਜਿੱਦਾਂ ਸਾਰੇ ਘੁੰਮਦੇ ਹੁੰਦੇ, ਉਦਾਂ ਘੁੰਮਦੇ।
ਰਾਜੂ ਵੀਰੇ ਤਾਂ ਹੌਲਾ ਹੀ ਆ, ਧੱਕ ਦੇ।
ਉਤਰੇ ਹੋ ਵੇਖ।
ਲੈ, ਐ ਥੋੜੀ ਪਾੜਨ ਲਈ ਲਿਆਂਦਾ ਸੀਗਾ। ਮਾੜੀ। ਲੈ, ਗੁੱਗੂ ਦਾ ਗੱਦਾ ਤਾਂ ਰੋਲਤਾ ਧਰਤੀ ਤੇ।
ਹਾਂਜੀ।
ਉਹ ਤੇ ਚੱਕ ਲੋ ਕਾਰਡ ਜਿਹਾ।
ਐ ਨੂੰ ਥੋੜਾ ਜਿਹਾ।
ਇਹ ਨਹੀਂ ਆਉਣਾ ਇੱਥੇ।
ਉੱਥੇ ਦੂਜਾ ਨਹੀਂ ਲੱਗ ਕੇ ਇਹਨੂੰ ਪੁਆਇੰਟ ਬਣਨਾ, ਇੱਧਰੋਂ ਐਂ ਚੱਲਣਾ।
ਨਹੀਂ ਵੇ।
ਉਹ ਲਿਆਉਣੇ ਆ, ਦੂਜਾ ਲਿਆਓ ਸੋਫਾ।
ਇਹ ਵਾਲਾ ਭਰਾਵਾ ਐਸ ਰੋ ਕੀ ਡਹਿਣਾ ਵਾ ਇਹਨੇ, ਉਧਰੋਂ ਉਧਰ ਗੁੱਠ ਲੱਗ ਜਾਣੀ ਆ ਤੇ ਉਧਰ ਉਹ ਲੱਗਣਾ ਵਾ। ਇਹ ਵਾਲਾ ਇੱਧਰ ਵਾਲਾ ਵਾ, ਇੱਥੇ ਵਿਚਾਲੇ ਉਹ ਆਉਣਾ ਜਿਹਦੇ ਦੋਵੇਂ ਪਾਸੇ ਕੋਈ ਬੰਨੀ ਨਹੀਂ ਹੈਗੀ ਗੀ। ਲੱਗਾ ਤੂੰ ਸੈਟਿੰਗ ਕਰਨ।
ਆਵੇ ਲੈ, ਪਿੱਛੇ ਜੇ ਪੈਰ ਕਿਵੇਂ ਲਾਏ ਆ।
ਕਿੱਥੇ?
ਆ ਵੇਖ।
ਹਾਂ।
ਕਿੱਦਾਂ ਸਰਾਈ ਦੀ ਡੰਡ ਲਾਈ ਪਈ ਆ।
ਚੱਲ ਮੈਂ ਕਿੱਦਾਂ ਰੱਖਾਂ ਮਾੜਾ। ਚੱਲ।
ਆ ਗੁੱਠ ਵਾਲਾ ਲਿਆਂਦਾ ਸੋਫਾ।
ਇਹ ਵੀਰੇ ਇੱਥੇ ਲਾ, ਆ ਜਗ੍ਹਾ ਤੇ ਲੱਗਣਾ ਵੀਰੇ ਇੱਥੇ। ਹਾਂ, ਅੰਨਾ ਹੋਇਆ। ਗੱਦਾ ਇਹਦਾ ਵੱਡਾ ਨਹੀਂ ਬੈੱਡ ਤੋਂ? ਠੀਕ ਪੂਰਾ ਪੂਰਾ ਆ।
ਲਿਆਓ ਇਹਦੀ ਚਾਦਰ ਲਿਆਓ।
ਚੱਲ ਮੈਂ ਰਾਤ ਨੂੰ ਇੱਥੇ ਪਿਆ ਕਰੂੰ। ਇੱਥੇ ਹੀ ਰੱਖਣਾ ਵੀਰੇ, ਇੱਥੇ। ਇੱਕ ਵਾਰ ਇੱਥੇ ਰੱਖ ਦੇ, ਉਹ ਪਿੱਛੇ ਇੱਧਰ ਨੂੰ ਕਰ, ਇਹਦੇ ਇਹ ਆਪਾਂ ਨਾ ਇਹਦੇ ਤੋਂ ਇੱਧਰ ਨਹੀਂ ਆਉਣਾ।
ਉਹ ਲੈ ਕੇ ਆਓ ਟੇਡੀ।
ਤੇ ਉਹ ਦੂਜਾ ਨਾ ਇੱਕ ਉੱਥੇ ਜਿਹੜਾ ਗੁੱਗੂ ਨਿੱਕਾ ਤਾਂ ਤੂੰ ਚੱਕ ਲਿਆ ਭੱਜ ਕੇ ਫਿਰ ਵਿੱਚ। ਵੀਰੇ, ਉਹ ਸੋਫਾ ਲੈ ਕੇ ਆਓ, ਉਹ ਪਰਲਾ ਜਿਹੜਾ ਗੱਡੀ ਦੇ ਮਗਰ ਪਿਆ ਸਵਿਫਟ ਦੇ।
ਕਿਹੜਾ ਜੋੜ ਘੱਟ ਆ।
ਯੋ, ਤੇਰੇ ਤੋਂ ਚੱਕੀ ਨਹੀਂ ਗਈ ਵੇਲਾ, ਸੰਦੀਪ ਕੱਲੀ ਚੱਕ ਲਿਆਈ। ਲੈ।
ਭਾਂਡੇ ਫ੍ਰੀ ਦੇ ਮਿਲੇ ਆ।
ਫ੍ਰੀ ਦੇ ਮਿਲੇ ਇਹਨੂੰ ਤਾਂ।
ਕਿੱਥੇ ਰੱਖਣਾ ਮੈਂ?
ਵੀਰੇ, ਜਿੱਥੇ ਆ ਗੁੱਗੂ ਖੜਾ, ਇੱਥੇ ਰੱਖਣਾ ਇਹ। ਗੁੱਗੂ, ਬਾਹਰ ਨਿਕਲ ਜਾ ਹੁਣ ਤੂੰ।
ਇਹਨੂੰ ਪਿੱਛੇ ਨੂੰ ਧੱਕ ਲਾ। ਮੈਂ ਲੋੜ ਹੀ ਨਹੀਂ ਆ ਜਾਂਦਾ।
ਬਾਹਲਾ ਨਾ ਧੱਕੀ ਵੀਰੇ, ਬਾਹਲਾ ਨਾ, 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 ਨਾ।
ਹਜੇ ਇੱਥੇ ਫੋਟੋਆਂ ਦੋ ਰਹਿੰਦੀਆਂ, ਪੋਰਟਰੇਟ ਬਹੁਤ ਘੈਂਟ ਆਏ ਪਏ, ਮੈਂ ਲੈ ਕੇ ਆਉਣਾ ਜਾ ਕੇ। ਇਹਨੂੰ ਐਂ ਧੱਕ ਦਰਸ਼ਨ।
ਬਸ ਇਹ ਉਧਰ ਨੂੰ ਹੀ ਰੱਖੋ। ਬਸ ਹੁਣ ਤੁਸੀਂ ਦੇਖ ਲਓ ਵੀ ਆਹ ਲਾਈਨ ਤੋਂ ਇੱਧਰ ਨਹੀਂ ਆਉਣੇ ਚਾਹੀਦੇ ਸੋਫੇ।
ਸਾਫ਼ ਨਹੀਂ ਹੈਗੇ ਸੋਫੇ, ਸਾਫ਼ ਕਰਾਉਣੇ ਹੀ ਮੈਂ।
ਤੇ ਮੈਂ ਕਿਹਾ ਤਾਂ ਸੀ ਤੈਨੂੰ, ਉਹ ਸਿਰਫ ਉਹਨਾਂ ਲੈਂਦੇ ਆ ਪੈਸੇ, ਮਿੰਟ 'ਚ ਕਰ ਜਾਂਦੇ। ਹਾਂ।
ਹਜੇ ਗੰਦੇ ਆ ਹਨਾ?
ਬਹੁਤ ਗੰਦੇ ਆ।
ਕੀਤੇ ਹੋਏ ਬਣੇ ਨਹੀਂ।
ਧਵਾ ਲੈਂਦੇ ਡਰਾਈ ਕਲੀਨ, ਹੁਣ ਤਾਂ ਧੁੱਪਾਂ ਲੱਗਦੀਆਂ, ਇੱਕ ਦਿਨ 'ਚ ਸੁੱਕ ਜਾਣੇ।
ਕਵਰ ਪਾ ਦਿੰਦੇ ਲਿਆ ਗਿਆ।
ਕਵਰ ਤਾਂ ਬਹੁਤ ਵਧੀਆ ਸੀ, ਵੇਖ ਕੇ ਆਂਦੇ ਸੀ।